ਹੈਲੋ ਦੋਸਤੋ, ਕਦੇ ਕਦੇ ਸਾਡਾ ਨਾ ਮਿੱਠਾ ਖਾਣ ਨੂੰ ਬਹੁਤ ਹੀ ਦਿਲ ਕਰਦਾ ਆ ਤੇ ਅੱਜ ਮੈਂ ਤੁਹਾਡੇ ਨਾਲ ਬਹੁਤ ਵਧੀਆ ਮਿੱਠੇ ਦੀ ਰੈਸਪੀ ਸ਼ੇਅਰ ਕਰਾਂਗੀ। ਚਲੋ ਸ਼ੁਰੂ ਕਰਨੇ ਆ ਵੀਡੀਓ। ਇਸ ਨੂੰ ਬਣਾਉਣ ਲਈ ਅਸੀਂ ਲਈ ਇੱਕ ਕੌਲੀ ਖੰਡ। ਇਸ ਰੈਸਪੀ ਵਿੱਚ ਇੱਕ ਕੌਲੀ ਖੰਡ ਪੈਂਦੀ ਆ, ਪਰ ਮੈਂ ਪੌਣੀ ਕੌਲੀ ਖੰਡ ਲਈ ਹੈ ਕਿਉਂਕਿ ਮੈਂ ਮਿੱਠਾ ਜ਼ਿਆਦਾ ਪਸੰਦ ਨਹੀਂ ਕਰਦੀ ਤੇ ਇਸ ਕਰਕੇ ਜਦੋਂ ਵੀ ਤੁਸੀਂ ਬਣਾਉਣਾ, ਤੁਸੀਂ ਭਾਵੇਂ ਇੱਕ ਕੌਲੀ ਖੰਡ ਲੈ ਸਕਦੇ ਹੋ। ਗੈਸ 'ਤੇ ਅਸੀਂ ਕੜਾਹੀ ਰੱਖਤੀ ਆ ਤੇ ਜਿਹੜੀ ਕੌਲੀ 'ਚ ਖੰਡ ਸੀ, ਕੜਾਹੀ ਦੇ ਵਿੱਚ ਪਾਤੀ ਆ। ਖੰਡ ਨੂੰ ਅਸੀਂ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਖੰਡ ਨੂੰ ਤੁਸੀਂ ਸਿਮ ਗੈਸ ਤੇ ਹੀ ਮੈਲਟ ਕਰਨਾ ਹੈ। ਪਲਟੇ ਨਾਲ ਇਸ ਨੂੰ ਹਿਲਾਉਂਦੇ ਰਵਾਂਗੇ। ਜੇ ਇਸ ਨੂੰ ਹਿਲਾਉਣਾ ਬੰਦ ਕਰ ਦਾਂਗੇ ਤੇ ਇਹ ਜੰਮ ਜਾਂਦੀ ਹੈ, ਤੇ ਪਲਟੇ ਨਾਲ ਹਿਲਾਉਂਦੇ ਰਹਿਣਾ, ਫੇਰ ਹੀ ਇਸਨੇ ਮੈਲਟ ਹੋਣਾ ਹੈ। ਪਾਣੀ ਤੇ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ। ਜਦੋਂ ਚੀਨੀ ਮੈਲਟ ਹੋ ਜਾਂਦੀ ਹੈ, ਇਹਦਾ ਕਲਰ ਬਰਾਊਨ ਹੋ ਜਾਂਦਾ ਹੈ। ਦੂਜੀ ਚੀਜ਼ ਲੈਣੀ ਹੈ ਦੁੱਧ। ਜਿਹੜੀ ਕੌਲੀ ਨਾਲ ਅਸੀਂ ਖੰਡ ਲਈ ਆ, ਉਹੀ ਕੌਲੀ ਦੇ ਨਾਪ ਨਾਲ ਅਸੀਂ ਦੁੱਧ ਲੈ ਲਿਆ। ਮੈਂ ਇੱਕ ਕੌਲੀ ਦੁੱਧ ਲਿਆ। ਅਸੀਂ ਦੁੱਧ ਨੂੰ ਇਸ ਦੇ ਵਿੱਚ ਪਾ ਦਾਂਗੇ। ਦੁੱਧ ਅਸੀਂ ਇਹਦੇ ਵਿੱਚ ਪਾਤਾ ਤਾਂ ਹੁਣ ਉਸ ਨੂੰ ਪਲਟੇ ਨਾਲ ਹਿਲਾਵਾਂਗੇ। ਹੁਣ ਇਹਦੇ 'ਚ ਪਾਵਾਂਗੇ ਨਾਰੀਅਲ ਦਾ ਬੂਰਾ। ਜਿੰਨੀ ਅਸੀਂ ਖੰਡ ਲਈ ਹੈ, ਉਨਾ ਹੀ ਨਾਰੀਅਲ ਦਾ ਬੂਰਾ ਲੈਣਾ ਹੈ ਤੇ ਇਸ ਨੂੰ ਹਿਲਾਵਾਂਗੇ। ਨਾਰੀਅਲ ਦਾ ਬੂਰਾ ਪਾ ਕੇ ਇਸ ਨੂੰ 2-3 ਮਿੰਟ ਗੜਕਾਵਾਂਗੇ। ਇਹਦੇ 'ਚ ਪਾਵਾਂਗੇ 1 ਚਮਚਾ ਦੇਸੀ ਘਿਓ। ਦੇਸੀ ਘਿਓ ਪਾਉਣ ਨਾਲ ਇਹ ਮਿੱਠੀ ਚੀਜ਼ ਦਾ ਸਵਾਦ ਹੋਰ ਵੱਧ ਜਾਣਾ ਤੇ ਕਲਰ ਵੀ ਬਹੁਤ ਵਧੀਆ ਹੋ ਜਾਏਗਾ ਘਿਓ ਪਾਉਣ ਨਾਲ। ਇਹ ਦੇਖੋ, ਇਹਨੂੰ ਹੌਲੀ ਹੌਲੀ ਹਿਲਾਉਂਦੇ ਰਹਿਣਾ ਪਲਟੇ ਨਾਲ।
ਮਿੱਠੀ ਚੀਜ਼ ਬਣ ਕੇ ਸਾਡੀ ਤਿਆਰ ਹੋ ਗਈ ਆ ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਨੇ ਆ ਤੇ 5 ਮਿੰਟ ਇਸ ਨੂੰ ਠੰਡਾ ਹੋਣ ਦਿੰਨੇ। ਮਿੱਠੀ ਚੀਜ਼ ਸਾਡੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹੋ। ਮੈਂ ਇਹਦੇ ਵਿੱਚ ਡਰਾਈ ਫਰੂਟ ਨਹੀਂ ਪਾਏ, ਤੁਸੀਂ ਚਾਹੋ ਤੇ ਪਾ ਸਕਦੇ ਹੋ। ਹੁਣ ਇਸ ਨੂੰ ਕੌਲੀ 'ਚ ਸਰਵ ਕਰਾਂਗੇ। ਮੈਂ ਇਹਦੇ ਤੇ ਪਾ ਦਾਂਗੀ ਸੁੱਕਾ ਨਾਰੀਅਲ। ਤੁਸੀਂ ਇਸ ਨੂੰ ਜ਼ਰੂਰ ਬਣਾ ਕੇ ਖਾਇਓ ਤੇ ਬੱਚਿਆਂ ਨੂੰ ਵੀ ਬਣਾ ਕੇ ਦਿਓ। ਇਹ ਬੱਚਿਆਂ ਨੂੰ ਬਹੁਤ ਪਸੰਦ ਆਏਗੀ, ਕਿਉਂਕਿ ਬੱਚੇ ਮਿੱਠਾ ਖਾਣਾ ਜ਼ਿਆਦਾ ਪਸੰਦ ਕਰਦੇ ਨੇ ਤੇ ਬਜ਼ੁਰਗਾਂ ਨੂੰ ਵੀ ਇਹ ਪਸੰਦ ਆਏਗੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ।